ਉੱਥੇ ਕੁਝ ਕਾਂ ਵੀ ਬੈਠੇ ਸਨ। ਉਹ ਵੇਖਦਾ ਹੈ ਕਿ ਇੱਕ ਕਾਂ ਉੱਡ ਕੇ ਆਉਂਦਾ ਹੈ ਤੇ ਛੱਪੜੀ ਦੇ ਪਾਣੀ ਵਿੱਚ ਚੁੱਭੀ ਮਾਰਦਾ ਹੈ ਤੇ ਜਦੋਂ ਉਹ ਕਾਂ ਬਾਹਰ ਨਿਕਲਦਾ, ਉਸ ਦਾ ਰੰਗ ਕਾਲੇ ਤੋਂ ਇੱਕਦਮ ਚਿੱਟਾ ਐਨ ਹੰਸ ਵਰਗਾ ਹੋ ਜਾਂਦਾ। ਥੋੜੀ ਦੇਰ ਬਾਅਦ ਇਸੇ ਤਰ੍ਹਾਂ ਇੱਕ ਹੋਰ ਕਾਂ ਛੱਪੜੀ ਵਿੱਚ ਚੁੱਭੀ ਮਾਰ ਕੇ ਕਾਇਆ ਬਦਲ ਕੇ ਬਾਹਰ ਨਿਕਲਦਾ ਹੈ। ਇੱਥੇ ਜ਼ਰੂਰ ਹੀ ਕਿਸੇ ਮਹਾਪੁਰਸ਼ ਦੀ ਅਲੌਕਿਕ ਕਿਰਪਾ ਹੋਈ ਹੈ। ਉਹ ਕਿਸੇ ਤਰ੍ਹਾਂ ਰਿੜਦਾ ਘਸੀਟਦਾ ਛੱਪੜੀ ਦੇ ਕੰਢੇ ਜਾ ਪਹੁੰਚਿਆ ਤੇ ਰੱਬ ਦਾ ਨਾਂ ਧਿਆਉਂਦੇ ਹੋਏ ਪਾਣੀ ਵਿੱਚ ਉਤਰ ਗਿਆ, ਤਾਂ ਉਸ ਪਾਲਣਹਾਰ ਦੀ ਕਿਰਪਾ ਨਾਲ ਅਜਿਹਾ ਬਾਕਮਾਲ ਕੌਤਕ ਵਰਤਿਆ ਕਿ ਉਸ ਦੇ ਸਾਰੇ ਜ਼ਖਮ ਮਿਟ ਗਏ। ਉਹ ਛੱਪੜੀ ਦੇ ਕੰਢੇ ਬੈਠ ਕੇ ਬੇਸਬਰੀ ਨਾਲ rajni ਦੇ ਆਉਣ ਦੀ ਉਡੀਕ ਕਰਨ ਲੱਗਿਆ। bibi rajni ਦਾ ਇਤਿਹਾਸ ਅਸਲ ਵਿੱਚ ਹੈ ਜਾਂ ਫਿਰ ਇਹ ਸਿਰਫ ਸਾਡੇ ਪਿਛੋਕੜ ਨਾਲ ਜੋੜ ਦਿੱਤੀ ਗਈ ਇੱਕ ਦੰਦ ਕਥਾ ਹੈ? ਆਖਿਰ ਕਿਹੜੇ ਇਤਿਹਾਸਿਕ ਸਰੋਤ ਵਿੱਚ ਇਸ ਘਟਨਾ ਦਾ ਜ਼ਿਕਰ ਮਿਲਦਾ ਹੈ? ਇਸ ਵਿਸ਼ੇ ਤੇ ਆ ਰਹੀ ਨਵੀਂ ਫਿਲਮ ਦੀਆਂ ਝਲਕੀਆਂ ਤੇ ਪੁਰਾਣੀ ਫਿਲਮ ਦੇਖਣ ਤੋਂ ਬਾਅਦ ਕੁਝ ਅਜਿਹੀਆਂ ਗੱਲਾਂ ਸਾਫ਼-ਸਾਫ਼ ਨਜ਼ਰ ਆ ਰਹੀਆਂ ਹਨ ਜੋ ਅਸਲ ਇਤਿਹਾਸ ਨਾਲ ਮੇਲ ਨਹੀਂ ਖਾਂਦੀਆਂ। ਸੋ ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ, ਪਰ ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਸਿੱਖ ਕੌਮ ਦੇ ਬੜੇ ਹੀ ਮਹਾਨ ਕਵੀ ਹੋਏ ਹਨ ਭਾਈ ਸੰਤੋਖ ਸਿੰਘ ਜੀ। ਉਹ ਲਗਭਗ ਮਹਾਰਾਜਾ ਰਣਜੀਤ ਸਿੰਘ ਦੇ ਸਮਕਾਲੀ ਸਨ। ਭਾਈ ਸੰਤੋਖ ਸਿੰਘ ਜੀ ਨੇ ਕਈ ਮਹਾਨ ਗ੍ਰੰਥ ਲਿਖੇ ਹਨ, ਪਰ ਇਹਨਾਂ ਦੀ ਸਭ ਤੋਂ ਵੱਡੀ ਸੇਵਾ ਇਹ ਹੈ ਕਿ ਭਾਈ ਸੰਤੋਖ ਸਿੰਘ ਜੀ ਨੇ ਢਾਈ ਲੱਖ ਕਾਵਿ ਸ਼ਲੋਕ ਲਿਖ ਕੇ ਪ੍ਰਥਮ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਇਹ ਸੰਪੂਰਨ ਇਤਿਹਾਸ ਦੋ ਗ੍ਰੰਥਾਂ ਵਿੱਚ ਲੜੀਵਾਰ ਲਿਖਿਆ ਹੈ। ਇਹਨਾਂ ਮਹਾਨ ਗ੍ਰੰਥਾਂ ਦੇ ਨਾਮ ਹਨ ਸ੍ਰੀ ਗੁਰੂ ਨਾਨਕ ਪ੍ਰਕਾਸ਼ ਤੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ। ਤੇ bibi rajni ਦੇ ਪ੍ਰਸੰਗ ਸਾਨੂੰ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਹੀ ਮਿਲਦਾ ਹੈ। ਪੰਜ ਦਰਿਆਵਾਂ ਦੀ ਇਸ ਧਰਤੀ ਤੇ ਪੱਟੀ ਨਾਮ ਦੀ ਇੱਕ ਛੋਟੀ ਜਿਹੀ ਰਿਆਸਤ ਹੋਇਆ ਕਰਦੀ ਸੀ ਤੇ ਉਹਨਾਂ ਸਮਿਆਂ ਵਿੱਚ ਪੱਟੀ ਦਾ ਚੌਧਰੀ ਹੁੰਦਾ ਸੀ ਦੁਨੀ ਚੰਦ, ਜੋ ਕਿ ਬਹੁਤ ਹੀ ਹੰਕਾਰੀ ਬੰਦਾ ਸੀ। ਇਹ ਰਿਆਸਤ ਉਸ ਸਮੇਂ ਮੁਗਲਾਂ ਦੇ ਅਧੀਨ ਆਉਂਦੀ ਸੀ ਤੇ ਦੁਨੀ ਚੰਦ ਦਿੱਲੀ ਦੇ ਦਰਬਾਰ ਲਈ ਲਗਾਨ ਵਸੂਲਣ ਦਾ ਕੰਮ ਕਰਦਾ ਸੀ। ਸੋ ਪੱਟੀ ਰਿਆਸਤ ਵਿੱਚ ਉਸ ਦਾ ਪੂਰਾ ਦਬਦਬਾ ਸੀ। ਐਸ਼ੋ ਆਰਾਮ ਤੇ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ। ਪਰ ਜੇਕਰ ਕਮੀ ਦੀ ਗੱਲ ਕਰੀਏ ਤਾਂ ਦੁਨੀ ਚੰਦ ਦੀ ਪੰਜ ਧੀਆਂ ਸਨ, ਪਰ ਉਹਦਾ ਕੋਈ ਪੁੱਤਰ ਨਹੀਂ ਸੀ। ਪੁੱਤਰ ਦੀ ਦਾਤ ਲਈ ਦੁਨੀ ਚੰਦ ਨੇ ਬੜੇ ਤਰਲੇ ਮਾਰੇ, ਪਰ ਉਸ ਅਕਾਲ ਪੁਰਖ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਚਾਰ ਧੀਆਂ ਤੋਂ ਬਾਅਦ ਜਦੋਂ ਉਹਦੇ ਘਰ ਪੰਜਵੀਂ ਸੰਤਾਨ ਜਨਮ ਲੈਣ ਲੱਗੀ ਸੀ ਤਾਂ ਉਸ ਸਮੇਂ ਦੁਨੀ ਚੰਦ ਨੇ ਬੜਿਆਂ ਮੰਦਰਾਂ ਮਸਜਿਦਾਂ ਤੇ ਜਾ ਕੇ ਮੱਥੇ ਰਗੜੇ, ਹਵਨ ਕਰਵਾਏ ਤੇ ਵੱਡੇ ਵੱਡੇ ਦਾਨ ਪੁੰਨ ਕੀਤੇ ਤਾਂ ਜੋ ਉਸਦੇ ਘਰ ਪੁੱਤਰ ਦੀ ਦਾਤ ਹੋਵੇ। ਪਰ ਚਾਰ ਧੀਆਂ ਤੋਂ ਬਾਅਦ ਇਸ ਵਾਰ ਵੀ ਉਸਦੇ ਘਰ ਧੀ ਨੇ ਹੀ ਜਨਮ ਲਿਆ। ਇਸ ਬੱਚੀ ਦਾ ਨਾਮ ਰੱਖਿਆ ਗਿਆ ਸੀ rajni. ਹੁਣ ਦੁਨੀ ਚੰਦ ਦਾ ਰੱਬ ਤੋਂ ਵਿਸ਼ਵਾਸ ਉੱਠ ਚੁੱਕਿਆ ਸੀ। ਉਸਨੇ ਆਪਣੇ ਇਲਾਕੇ ਦੇ ਸਾਰੇ ਮੰਦਰ ਮਸਜਿਦ ਬੰਦ ਕਰਵਾ ਦਿੱਤੇ ਤੇ ਜੇ ਕੋਈ ਰੱਬ ਦਾ ਨਾਮ ਜਪਦਾ ਤਾਂ ਉਸ ਨੂੰ ਸ਼ਰੇਆਮ ਚੁਰਾਹੇ ਵਿੱਚ ਖੜਾ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ। ਇੱਥੋਂ ਤੱਕ ਕਿ ਉਹ ਆਪਣੇ ਆਪ ਨੂੰ ਰੱਬ ਤੋਂ ਵੀ ਉੱਪਰ ਸਮਝਣ ਲੱਗ ਗਿਆ ਸੀ। ਸਮਾਂ ਲੰਘਿਆ ਤੇ bibi rajni ਨੇ ਸੁਰਤ ਸੰਭਾਲੀ, ਪਰ ਕੁਦਰਤੀ ਤੌਰ ਤੇ ਹੀ ਉਹ ਸੁਭਾਅ ਵਿੱਚ ਆਪਣੇ ਪਿਤਾ ਤੋਂ ਬਿਲਕੁਲ ਉਲਟ ਪਰਮਾਤਮਾ ਵਿੱਚ ਅਪਾਰ ਸ਼ਰਧਾ ਰੱਖਦੀ ਸੀ। bibi rajni ਅਕਸਰ ਇਕੱਲੇ ਬੈਠ ਕੇ ਰੱਬ ਦਾ ਨਾਮ ਜਪਦੀ ਰਹਿੰਦੀ, ਪਰ ਇਹ ਗੱਲਾਂ ਦੁਨੀ ਚੰਦ ਨੂੰ ਬਿਲਕੁਲ ਪਸੰਦ ਨਹੀਂ ਸਨ। ਉਹ ਅਕਸਰ ਇਸ ਗੱਲ ਤੇ bibi rajni ਤੇ ਗੁੱਸਾ ਕਰਦਾ। ਇੱਕ ਦਿਨ ਕੀ ਹੋਇਆ ਕਿ ਦੁਨੀ ਚੰਦ ਨੇ ਆਪਣੇ ਪੰਜੇ ਧੀਆਂ ਨੂੰ ਕੋਲ ਬੁਲਾ ਕੇ ਪੁੱਛਿਆ, ਇਹ ਗਹਿਣੇ ਗੱਟੇ, ਮਹਿੰਗੇ ਮਹਿੰਗੇ ਕੱਪੜੇ ਤੇ ਬੰਨ ਸੁਮੰਨੇ ਖਾਣ ਪੀਣ, ਇਹ ਸਭ ਤੁਹਾਨੂੰ ਕੌਣ ਦੇ ਰਿਹਾ ਹੈ? ਤੁਸੀਂ ਕਿਹਦਾ ਦਿੱਤਾ ਖਾਂਦੀਆਂ ਹੋ? ਤਾਂ ਵੱਡੀਆਂ ਚਾਰੇ ਭੈਣਾਂ ਨੇ ਇੱਕੋ ਸੁਰ ਵਿੱਚ ਕਿਹਾ ਕਿ ਪਿਤਾ ਜੀ, ਤੁਸੀਂ ਹੀ ਸਾਡੇ ਪਾਲਣਹਾਰ ਹੋ, ਅਸੀਂ ਤੁਹਾਡਾ ਦਿੱਤਾ ਹੀ ਖਾਂਦੀਆਂ ਹਾਂ। ਇਹ ਸੁਣ ਕੇ ਦੁਨੀ ਚੰਦ ਬੜਾ ਖੁਸ਼ ਹੋਇਆ, ਪਰ ਉਸਨੇ ਵੇਖਿਆ ਕਿ bibi rajni ਇੱਕ ਪਾਸੇ ਬਿਲਕੁਲ ਚੁੱਪਚਾਪ ਖੜੀ ਸੀ। ਇਹ ਦੇਖ ਕੇ ਦੁਨੀ ਚੰਦ ਨੇ bibi rajni ਤੋਂ ਇੱਕ ਵਾਰ ਫੇਰ ਇਹ ਸਵਾਲ ਕੀਤਾ ਕਿ rajni, ਤੂੰ ਜਵਾਬ ਨਹੀਂ ਦਿੱਤਾ, ਦੱਸ ਤੂੰ ਕਿਹਦਾ ਦਿੱਤਾ ਖਾਂਦੀ ਹੈ? bibi rajni ਨੇ ਜਵਾਬ ਦਿੱਤਾ ਕਿ ਪਿਤਾ ਜੀ, ਮੈਨੂੰ ਲੱਗਦਾ ਹੈ ਕਿ ਭੈਣਾਂ ਬੜੇ ਵੱਡੇ ਭੁਲੇਖੇ ਵਿੱਚ ਹਨ। ਅਸੀਂ ਸਾਰੇ ਉਸ ਰੱਬ ਦਾ, ਉਸ ਪਾਲਣਹਾਰ ਦਾ ਹੀ ਦਿੱਤਾ ਖਾਂਦੇ ਹਾਂ। ਉਹ ਤਾਂ ਪੱਥਰਾਂ ਵਿੱਚ ਬੈਠੇ ਕੀੜੇ ਨੂੰ ਵੀ ਭੁੱਖਾ ਨਹੀਂ ਰਹਿਣ ਦਿੰਦਾ। ਤੁਸੀਂ ਤਾਂ ਬਸ ਇੱਕ ਜਰੀਆ ਹੋ, ਮੈਂ ਤਾਂ ਉਸ ਰੱਬ ਦਾ ਦਿੱਤਾ ਖਾਂਦੀ ਹਾਂ। bibi rajni ਦਾ ਇਹ ਜਵਾਬ ਸੁਣ ਕੇ ਦੁਨੀ ਚੰਦ ਗੁੱਸੇ ਨਾਲ ਲਾਲ ਹੋ ਗਿਆ ਤੇ ਕਹਿੰਦਾ, ਤੈਨੂੰ ਬੜਾ ਵੱਡਾ ਵਹਿਮ ਹੈ ਕਿ ਇਹ ਸਾਰੇ ਐਸ਼ੋ ਆਰਾਮ ਤੈਨੂੰ ਰੱਬ ਦੇ ਰਿਹਾ ਹੈ। ਦੇਖੂੰਗਾ ਜਦੋਂ ਮੈਂ ਆਪਣਾ ਹੱਥ ਤੇਰੇ ਸਿਰ ਤੋਂ ਚੱਕ ਲਿਆ ਤੇ ਜਦ ਤੂੰ ਦਾਣੇ ਦਾਣੇ ਲਈ ਮੁਹਤਾਜ ਹੋ ਗਈ, ਫਿਰ ਮੈਂ ਤੈਨੂੰ ਪੁੱਛਾਂਗਾ ਕਿ ਤੂੰ ਕਿਹਦਾ ਦਿੱਤਾ ਖਾਂਦੀ ਹੈ। ਇਸ ਤੋਂ ਬਾਅਦ ਦੁਨੀ ਚੰਦ ਨੇ ਜੋ ਕੀਤਾ ਉਹ ਕੋਈ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਸੀ। ਦੁਨੀ ਚੰਦ ਨੇ rajni ਦੇ ਹਾਣ ਦਾ ਇੱਕ ਮੁੰਡਾ ਲੱਭਿਆ। ਇੱਕ ਤਾਂ ਉਹਦਾ ਸਾਰਾ ਪਿੰਡਾ ਕੋਹੜ ਦਾ ਮਾਰਿਆ ਹੋਇਆ ਸੀ ਤੇ ਦੂਜਾ ਉਹ ਅੱਤ ਦੇ ਦਰਜੇ ਦਾ ਗਰੀਬ ਸੀ ਤੇ ਉਸ ਪਿੰਗਲੇ ਦਾ ਨਾਮ ਸੀ ਬਿਕਰਮ ਦੱਤ। ਉਹ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ। ਕੋਈ ਵੀ ਉਹਦੀ ਕੋਹੜ ਦੀ ਮਾਰੀ ਬਦਸੂਰਤ ਸ਼ਕਲ ਨਹੀਂ ਦੇਖਣਾ ਚਾਹੁੰਦਾ ਸੀ, ਇਸ ਲਈ ਲੋਕ ਉਸ ਨੂੰ ਆਪਣੇ ਪਿੰਡ ਨਗਰ ਵਿੱਚ ਵੜਨ ਨਹੀਂ ਦਿੰਦੇ ਸਨ। ਹੰਕਾਰ ਵਿੱਚ ਅੰਨੇ ਹੋਏ ਦੁਨੀ ਚੰਦ ਨੇ ਇੱਕ ਪੰਡਤ ਬੁਲਾਇਆ ਤੇ bibi rajni ਦਾ ਵਿਆਹ ਉਸ ਕੋਹੜੀ ਨਾਲ ਕਰਕੇ ਉਹਨਾਂ ਦੋਵਾਂ ਨੂੰ ਨਗਰ ਵਿੱਚੋਂ ਬਾਹਰ ਕੱਢ ਦਿੱਤਾ। bibi rajni ਨੇ ਆਪਣੇ ਪਿਤਾ ਦੇ ਹੁਕਮ ਨੂੰ ਵੀ ਰੱਬ ਦਾ ਭਾਣਾ ਮੰਨਿਆ ਤੇ ਆਪਣੇ ਪਤੀ ਨੂੰ ਰੇਹੜੀ ਵਿੱਚ ਬਿਠਾ ਕੇ ਨਗਰ ਤੋਂ ਦੂਰ ਚਲੀ ਗਈ। bibi rajni ਜੀ ਆਪਣੇ ਪਤੀ ਨੂੰ ਰੇਹੜੀ ਵਿੱਚ ਬਿਠਾ ਕੇ ਪਿੰਡਾਂ ਨਗਰਾਂ ਵਿੱਚ ਫਿਰਦੇ ਤੇ ਭੀਖ ਮੰਗ ਕੇ ਗੁਜ਼ਾਰਾ ਕਰਦੇ। ਵੱਡੇ ਵੱਡੇ ਮਹਿਲਾਂ ਮਨਾਰਿਆਂ ਵਿੱਚ ਐਸ਼ੋ ਆਰਾਮ ਨਾਲ ਰਹਿਣ ਵਾਲੀ ਧੀ, ਜਿਸ ਨੇ ਕਦੇ ਪੱਕੀ ਪਕਾਈ ਰੋਟੀ ਵੀ ਆਪ ਥਾਲੀ ਵਿੱਚ ਪਾ ਕੇ ਨਹੀਂ ਖਾਧੀ ਸੀ, ਅੱਜ ਉਹ ਦਰ-ਦਰ ਦੀ ਠੋਕਰਾਂ ਖਾ ਰਹੀ ਹੈ। ਪਰ ਇਸ ਮਾੜੇ ਸਮੇਂ ਵਿੱਚ ਵੀ ਉਹਨਾਂ ਦੇ ਮੁਖ ਤੇ ਇੱਕੋ ਗੱਲ ਸੀ ਕਿ ਹੇ ਪ੍ਰਮਾਤਮਾ, ਜੇ ਇਸ ਤਰ੍ਹਾਂ ਮੰਗ ਕੇ ਹੀ ਖਾਣਾ ਤੁਹਾਡੀ ਮਰਜ਼ੀ ਹੈ ਤਾਂ ਮੈਂ ਇਸ ਦੇ ਵਿੱਚ ਵੀ ਰਾਜ਼ੀ ਹਾਂ। ਤੇ ਨਾਲ ਹੀ ਉਹ ਹਰ ਸਮੇਂ ਆਪਣੇ ਪਿੰਗਲੇ ਪਤੀ ਦੇ ਠੀਕ ਹੋਣ ਦੀ ਅਰਦਾਸ ਵੀ ਕਰਦੀ ਰਹਿੰਦੀ। ਤੇ ਇਸ ਸਮੇਂ ਦੌਰਾਨ bibi rajni ਨੇ ਆਪਣੇ ਪਤੀ ਨਾਲ ਕਈ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਸਦੇ ਪਤੀ ਦਾ ਰੋਗ ਦੂਰ ਹੋ ਸਕੇ, ਕਿਉਂਕਿ bibi rajni ਦੇ ਪਿੰਗਲੇ ਪਤੀ ਨੂੰ ਲੋਕ ਪਿੰਡਾਂ ਵਿੱਚ ਵੜਨ ਨਹੀਂ ਦਿੰਦੇ ਸਨ। ਸੋ ਬੀਬੀ ਆਪਣੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਮੰਗਣ ਲਈ ਪਿੰਡ ਵਿੱਚ ਜਾਂਦੀ ਤੇ ਜੋ ਵੀ ਰੁੱਖਾ ਸੁੱਖਾ ਮਿਲਦਾ ਪਹਿਲਾਂ ਆਪਣੇ ਪਤੀ ਨੂੰ ਛਕਾਉਂਦੀ ਤੇ ਜੇ ਕੁਝ ਬਚ ਜਾਂਦਾ ਤਾਂ ਆਪ ਛਕਦੀ। ਇਸੇ ਤਰ੍ਹਾਂ ਹੀ ਪਿੰਡ-ਪਿੰਡ ਘੁੰਮਦੇ ਇੱਕ ਦਿਨ ਉਹ ਭਾਗਾਂ ਭਰੀ ਧਰਤੀ ਚੱਕ ਰਾਮਦਾਸਪੁਰਾ ਪਹੁੰਚ ਜਾਂਦੇ ਹਨ, ਜਿਸ ਨੂੰ ਅੱਜ ਕੱਲ੍ਹ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ। ਉਸ ਸਮੇਂ ਇੱਥੇ ਇੱਕ ਪਾਣੀ ਦੀ ਛੱਪੜੀ ਹੁੰਦੀ ਸੀ। ਬੀਬੀ rajni ਨੇ ਆਪਣੇ ਪਤੀ ਨੂੰ ਉੱਥੇ ਬੇਰੀ ਦੀ ਸੰਘਣੀ ਛਾਵਾਂ ਵਿੱਚ ਬਿਠਾ ਦਿੱਤਾ ਤੇ ਆਪ ਤੁੰਗ ਪਿੰਡ, ਜੋ ਕਿ ਅੱਜ ਕੱਲ੍ਹ ਲਗਭਗ ਸ਼ਹਿਰ ਦੇ ਵਿੱਚ ਹੀ ਆ ਗਿਆ ਹੈ, ਉੱਥੇ ਮੰਗਣ ਲਈ ਤੁਰ ਪਏ। ਜਿਹੜੀ ਬੇਰੀ ਦੇ ਥੱਲੇ ਬੀਬੀ rajni ਦਾ ਕੋਹੜੀ ਪਤੀ ਬੈਠਾ ਸੀ, ਉੱਥੇ ਕੁਝ ਕਾਂ ਵੀ ਬੈਠੇ ਸਨ। ਉਹ ਵੇਖਦਾ ਹੈ ਕਿ ਇੱਕ ਕਾਂ ਉੱਡ ਕੇ ਆਉਂਦਾ ਹੈ ਤੇ ਛੱਪੜੀ ਦੇ ਪਾਣੀ ਵਿੱਚ ਚੁੱਭੀ ਮਾਰਦਾ ਹੈ ਤੇ ਜਦੋਂ ਉਹ ਕਾਂ ਬਾਹਰ ਨਿਕਲਦਾ, ਉਸ ਦਾ ਰੰਗ ਕਾਲੇ ਤੋਂ ਇੱਕਦਮ ਚਿੱਟਾ ਐਨ ਹੰਸ ਵਰਗਾ ਹੋ ਜਾਂਦਾ। ਇਹ ਸਭ ਦੇਖ ਕੇ ਵਿਕਰਮ ਦੱਤ ਹੈਰਾਨ ਰਹਿ ਗਿਆ। ਥੋੜੀ ਦੇਰ ਬਾਅਦ ਇਸੇ ਤਰ੍ਹਾਂ ਇੱਕ ਹੋਰ ਕਾਂ ਛੱਪੜੀ ਵਿੱਚ ਚੁੱਭੀ ਮਾਰ ਕੇ ਕਾਇਆ ਬਦਲ ਕੇ ਬਾਹਰ ਨਿਕਲਦਾ ਹੈ। ਇਹ ਸਭ ਦੇਖ ਕੇ ਵਿਕਰਮ ਦੱਤ ਦੇ ਮਨ ਵਿੱਚ ਵਿਚਾਰ ਆਇਆ ਕਿ ਲੱਗਦਾ ਜਿਵੇਂ ਇਹ ਕੋਈ ਸਧਾਰਨ ਛੱਪੜੀ ਨਹੀਂ, ਇੱਥੇ ਜ਼ਰੂਰ ਹੀ ਕਿਸੇ ਮਹਾਪੁਰਸ਼ ਦੀ ਅਲੌਕਿਕ ਕਿਰਪਾ ਹੋਈ ਹੈ। ਕਿਉਂ ਨਾ ਮੈਂ ਇਸ ਛੱਪੜੀ ਵਿੱਚ ਇਸ਼ਨਾਨ ਕਰਕੇ ਦੇਖਾਂ। ਆਖਿਰਕਾਰ ਰੱਬ ਤੇ ਭਰੋਸਾ ਕਰਕੇ ਉਹ ਕਿਸੇ ਤਰ੍ਹਾਂ ਰਿੜਦਾ ਘਸੀਟਦਾ ਛੱਪੜੀ ਦੇ ਕੰਢੇ ਜਾ ਪਹੁੰਚਿਆ। ਉਸ ਨੂੰ ਡਰ ਸੀ ਕਿ ਕਿਤੇ ਪਾਣੀ ਜ਼ਿਆਦਾ ਡੂੰਘਾ ਨਾ ਹੋਵੇ ਤੇ ਕਿਤੇ ਉਹ ਇਸ ਪਾਣੀ ਵਿੱਚ ਡੁੱਬ ਨਾ ਜਾਵੇ। ਸੋ ਸਹਾਰੇ ਲਈ ਉਸਨੇ ਇੱਕ ਰੁੱਖ ਦੀ ਟਾਹਣੀ ਫੜੀ ਤੇ ਰੱਬ ਦਾ ਨਾਂ ਧਿਆਉਂਦੇ ਹੋਏ ਪਾਣੀ ਵਿੱਚ ਉਤਰ ਗਿਆ ਤੇ ਜਦ ਪਾਣੀ ਉਸ ਦੇ ਸਰੀਰ ਨੂੰ ਲੱਗਿਆ ਤਾਂ ਉਸ ਪਾਲਣਹਾਰ ਦੀ ਕਿਰਪਾ ਨਾਲ ਅਜਿਹਾ ਬਾਕਮਾਲ ਕੌਤਕ ਵਰਤਿਆ ਕਿ ਉਸ ਦੇ ਸਾਰੇ ਜ਼ਖਮ ਮਿਟ ਗਏ, ਉਸ ਦਾ ਸਾਰਾ ਸਰੀਰ ਪੂਰੀ ਤਰ੍ਹਾਂ ਠੀਕ ਹੋ ਗਿਆ। ਇਹ ਸਭ ਦੇਖ ਕੇ ਵਿਕਰਮ ਦੱਤ ਬਹੁਤ ਹੈਰਾਨ ਸੀ। ਪਰਮਾਤਮਾ ਦਾ ਸ਼ੁਕਰ ਕਰਦਿਆਂ ਹੋਇਆਂ ਉਹ ਛੱਪੜੀ ਦੇ ਕੰਢੇ ਬੈਠ ਕੇ ਬੇਸਬਰੀ ਨਾਲ rajni ਦੇ ਆਉਣ ਦੀ ਉਡੀਕ ਕਰਨ ਲੱਗਿਆ। ਪਰ ਜਦੋਂ rajni ਵਾਪਸ ਆਈ ਤਾਂ ਆਪਣੇ ਪਤੀ ਨੂੰ ਉੱਥੇ ਨਾ ਦੇਖ ਕੇ ਤੇ ਪਤੀ ਦੀ ਥਾਂ ਕੋਈ ਅਣਜਾਣ ਨੌਜਵਾਨ ਦੇਖ ਕੇ ਡਰ ਗਈ। ਉਹ ਆਪਣੇ ਪਤੀ ਨੂੰ ਪਛਾਣ ਨਹੀਂ ਸਕੀ। ਉਸਦੇ ਮਨ ਵਿੱਚ ਆਇਆ ਕਿ ਕਿਤੇ ਇਸ ਨੌਜਵਾਨ ਨੇ ਮੈਨੂੰ ਪਾਉਣ ਲਈ ਮੇਰੇ ਪਤੀ ਨੂੰ ਮਾਰ ਤਾਂ ਨਹੀਂ ਦਿੱਤਾ। rajni ਦੇ ਪਤੀ ਵਿਕਰਮ ਦੱਤ ਨੇ ਉਸ ਨੂੰ ਸਾਰੀ ਗੱਲ ਵਿਸਤਾਰ ਨਾਲ ਦੱਸੀ ਕਿ ਕਿਸ ਤਰ੍ਹਾਂ ਉਸ ਦੇ ਅਥਾਹ ਵਿਸ਼ਵਾਸ ਦੇ ਸਦਕਾ ਪਰਮਾਤਮਾ ਦੀ ਮਿਹਰ ਹੋਈ ਹੈ। ਪਰ ਵਿਕਰਮ ਦੱਤ ਦੇ ਬਾਰ-ਬਾਰ ਸਮਝਾਉਣ ਤੇ ਵੀ rajni ਨੂੰ ਵਿਸ਼ਵਾਸ ਨਹੀਂ ਆਇਆ ਤੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਉਸ ਦੀ ਆਵਾਜ਼ ਸੁਣ ਕੇ ਲਾਗੇ ਤਾਗੇ ਖੇਤਾਂ ਵਿੱਚ ਕੰਮ ਕਰ ਰਹੇ ਤਿੰਨ ਚਾਰ ਕਿਸਾਨ ਵੀ ਉੱਥੇ ਇਕੱਠੇ ਹੋ ਗਏ ਤੇ ਸਾਰਾ ਮਸਲਾ ਸੁਣਨ ਤੋਂ ਬਾਅਦ ਉਹਨਾਂ ਨੇ ਸਲਾਹ ਦਿੱਤੀ, ਇੱਥੋਂ ਥੋੜੀ ਦੂਰ ਹੀ ਇੱਕ ਬੜੇ ਹੀ ਵੱਡੇ ਮਹਾਪੁਰਖ ਸ੍ਰੀ ਗੁਰੂ ਰਾਮਦਾਸ ਜੀ ਦਾ ਦਰਬਾਰ ਚੱਲ ਰਿਹਾ ਹੈ। ਉਹ ਆਪਣੇ ਪੰਥ ਦੇ ਵਡੇਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚੌਥੀ ਜੋਤ ਹਨ ਤੇ ਬੜੇ ਹੀ ਰੂਹਾਨੀ ਸ਼ਖਸੀਅਤ ਹਨ। ਤੁਹਾਡੀ ਇਸ ਉਲਝਣ ਦਾ ਹੱਲ ਤਾਂ ਉਹ ਜਾਣੀ ਜਾਣ ਮਹਾਪੁਰਖ ਹੀ ਕਰ ਸਕਦੇ ਹਨ। rajni ਤੇ ਉਸ ਦਾ ਪਤੀ ਸਾਰੀ ਗੱਲ ਸੁਣ ਕੇ ਕਿਸਾਨਾਂ ਦੀ ਦੱਸੀ ਹੋਈ ਦਿਸ਼ਾ ਵੱਲ ਤੁਰ ਪਏ ਤੇ ਜਦੋਂ ਉਹ ਉੱਥੇ ਪਹੁੰਚੇ ਤਾਂ ਗੁਰੂ ਸਾਹਿਬ ਆਪਣੇ ਆਸਣ ਤੇ ਬਿਰਾਜਮਾਨ ਸਨ ਤੇ ਗੁਰਬਾਣੀ ਵਿਚਾਰ ਚੱਲ ਰਹੀ ਸੀ। ਬੀਬੀ rajni ਨੇ ਗੁਰੂ ਸਾਹਿਬ ਦੇ ਸਾਹਮਣੇ ਬੇਨਤੀ ਕਰਕੇ ਸਾਰੀ ਗੱਲਬਾਤ ਸੁਣਾਈ ਤਾਂ ਗੁਰੂ ਸਾਹਿਬ ਫਰਮਾਏ ਕਿ ਧੀਏ, ਇਹ ਨੌਜਵਾਨ ਬਿਲਕੁਲ ਠੀਕ ਕਹਿ ਰਿਹਾ ਹੈ। ਇਹ ਤੇਰਾ ਘਰ ਵਾਲਾ ਹੀ ਹੈ। ਤੇਰੀ ਜੋ ਉਸ ਅਕਾਲ ਪੁਰਖ ਵਿੱਚ ਅਪਾਰ ਸ਼ਰਧਾ ਸੀ, ਤੈਨੂੰ ਇਸੇ ਦਾ ਹੀ ਫਲ ਮਿਲਿਆ ਹੈ। ਫੇਰ ਵੀ ਤੇਰੀ ਤਸੱਲੀ ਲਈ ਵਿਕਰਮ ਦੱਤ ਦਾ ਇੱਕ ਹੱਥ ਜਿਹਦੇ ਨਾਲ ਇਸ ਨੇ ਦਰਖਤ ਦਾ ਟਾਹਣਾ ਫੜਿਆ ਹੋਇਆ ਸੀ, ਉਹ ਹਜੇ ਵੀ ਕੋਹੜ ਨਾਲ ਪ੍ਰਭਾਵਿਤ ਹੈ। ਤੇ ਗੁਰੂ ਜੀ ਕਹਿਣ ਲੱਗੇ, ਬਿਕਰਮ ਦੱਤ, ਆਪਣੀ ਪਤਨੀ ਦੀ ਅੱਖਾਂ ਦੇ ਸਾਹਮਣੇ ਇਹ ਹੱਥ ਛੱਪੜੀ ਵਿੱਚ ਡੁਬੋ ਕੇ ਇਸ ਦੀ ਸ਼ੰਕਾ ਦੂਰ ਕਰ ਦਿਓ। ਇਸ ਤੋਂ ਬਾਅਦ ਬਿਕਰਮ ਦੱਤ ਨੇ ਠੀਕ ਉਵੇਂ ਹੀ ਕੀਤਾ। ਇਹ ਦੇਖ ਕੇ rajni ਨੂੰ ਪੂਰਨ ਵਿਸ਼ਵਾਸ ਹੋ ਗਿਆ ਤੇ ਉਸਨੇ ਉਸ ਅਕਾਲ ਪੁਰਖ ਦਾ ਲੱਖ ਲੱਖ ਸ਼ੁਕਰ ਕੀਤਾ। ਇਸ ਤੋਂ ਬਾਅਦ ਇਹ ਦੋਵੇਂ ਪੱਕੇ ਤੌਰ ਤੇ ਹੀ ਇੱਥੇ ਚੱਕ ਰਾਮਦਾਸਪੁਰਾ ਵਿੱਚ ਹੀ ਵਸ ਗਏ। ਨਾਲੇ ਤਾਂ ਉੱਥੇ ਕਾਰ ਸੇਵਾ ਵਿੱਚ ਹਿੱਸਾ ਪਾਉਂਦੇ ਤੇ ਨਾਲੇ ਆਪ ਦਾ ਰੁਜ਼ਗਾਰ ਚਲਾਉਂਦੇ। ਦਰਅਸਲ ਹੁਣ ਬਿਕਰਮ ਦੱਤ ਨੇ ਆਪਣੇ ਘਰ ਚਲਾਉਣ ਲਈ ਛੋਟਾ ਜਿਹਾ ਕੰਮ ਸ਼ੁਰੂ ਕਰ ਲਿਆ ਸੀ ਤੇ ਪ੍ਰਮਾਤਮਾ ਨੇ ਐਸੀ ਖੇਡ ਰਚਾਈ, ਕੁਝ ਕੁ ਸਾਲਾਂ ਵਿੱਚ ਹੀ ਉਸ ਦੇ ਕਾਰੋਬਾਰ ਨੇ ਐਸੀ ਤਰੱਕੀ ਕੀਤੀ ਕਿ ਇੱਕ ਵਾਰ ਫੇਰ bibi rajni ਨੌਕਰਾਂ ਚਾਕਰਾਂ ਤੇ ਹਵੇਲੀਆਂ ਵਾਲੀ ਹੋ ਗਈ ਤੇ ਇਸੇ ਤਰ੍ਹਾਂ ਹੀ ਸੁੱਖ ਸ਼ਾਂਤੀ ਨਾਲ ਟਾਈਮ ਲੰਘਦਾ ਗਿਆ। ਰੋਜ਼ਾਨਾ ਵਾਂਗ ਇੱਕ ਦਿਨ bibi rajni ਅੰਮ੍ਰਿਤ ਵੇਲੇ ਗੁਰੂ ਘਰ ਵਿੱਚ ਹਾਜ਼ਰੀ ਲਵਾ ਕੇ ਵਾਪਸ ਘਰ ਨੂੰ ਆ ਰਹੀ ਸੀ ਤਾਂ ਰਸਤੇ ਵਿੱਚ ਉਸ ਨੂੰ ਇੱਕ ਬਜ਼ੁਰਗ ਮੰਗਤਾ ਮਿਲਿਆ। ਦੇਖਣ ਜਾਪਣ ਤੇ ਕੱਦ ਕਾਠ ਤੋਂ ਉਸ ਨੂੰ ਸ਼ੱਕ ਪਿਆ ਤਾਂ bibi rajni ਨੇ ਪੁੱਛ ਹੀ ਲਿਆ ਕਿ ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਨਾਮ ਕੀ ਹੈ? bibi rajni ਦਾ ਸ਼ੱਕ ਬਿਲਕੁਲ ਠੀਕ ਨਿਕਲਿਆ। ਇਹ ਬਜ਼ੁਰਗ ਮੰਗਤਾ ਉਸ ਦਾ ਪਿਤਾ ਦੁਨੀ ਚੰਦ ਹੀ ਸੀ। ਪੁੱਛਣ ਤੇ ਉਸ ਨੇ ਦੱਸਿਆ ਕਿ ਧੀਏ, ਜਦੋਂ ਦੀ ਤੂੰ ਮੇਰੇ ਘਰ ਚੋਂ ਗਈ ਹੈ, ਮੇਰੇ ਪੁੱਠੇ ਦਿਨ ਸ਼ੁਰੂ ਹੋ ਗਏ, ਘਾਟੇ ਤੇ ਘਾਟਾ ਪੈਂਦਾ ਗਿਆ ਤੇ ਇਹਨਾਂ ਘਾਟਿਆਂ ਕਰਕੇ ਹੀ ਅੱਜ ਮੰਗ ਕੇ ਖਾਣ ਤੇ ਮਜਬੂਰ ਹੋ ਗਿਆ ਹਾਂ। ਉਸ ਅਕਾਲ ਪੁਰਖ ਦੇ, ਉਸ ਪਰਮਾਤਮਾ ਦੇ ਰੰਗ ਨਿਆਰੇ ਹਨ। ਕੌਣ ਕਿਹਦੇ ਭਾਗਾਂ ਦਾ ਖਾ ਰਿਹਾ ਹੈ, ਇਹ ਤਾਂ ਬਸ ਅਕਾਲ ਪੁਰਖ ਸੱਚੇ ਪਾਤਸ਼ਾਹ ਪਰਮਾਤਮਾ ਆਪ ਹੀ ਜਾਣਦੇ ਹਨ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਿਓ ਜੀ, ਪਰ ਜੇਕਰ ਇਹ ਵੀਡੀਓ ਤੁਸੀਂ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।